ਕਿਹਾ ਕੀ ਸੀ ਮੈਂ ਸਿੱਟੂ ਟਰਾਲੀ ਕਰ ਲੈਣਾ ਕੰਮ
ਲੈ ਜੂ ਲੈ ਜੂਗਾ ਲੈ ਜੂ।
ਹੈ ਨਹੀਂ ਲੈ ਜਾਂਦਾ। ਉਹ ਮੋਟਰਸਾਈਕਲ ਚਾਬੀ ਕੱਢ ਕੇ ਲਈ ਯਾਰ, ਵਿੱਚ ਹੀ ਛੱਡਿਆ ਆ ਆ ਡਿੱਗਿਆ ਚੱਕਦੀ ਹੈ।
ਆਹ ਦੇਖ ਕਿੱਥੇ ਡਿੱਗਿਆ ਪਹਿਲਾਂ Arjun Arjun.
ਕੱਲੇ ਘਰ ਨੂੰ ਲੋਕ ਟਾਇਲ ਪਈ ਜਾਂਦੀ ਹੈ ਓਏ।
ਹਾਂ
ਲੈ ਮਿੱਤਰੋ ਆ ਆ ਗਿਆ ਹੈ ਕੱਲੇ ਘਰ ਨੂੰ ਦੇਖੋ ਲੋਕ ਟਾਇਲ ਪਈ ਜਾਂਦੀ ਆ। ਅਰਜਨ ਕਿਹੜਾ ਓਏ?
ਪਚਵੰਜਾ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਨਾ ਨਾ ਅਰਜਨ ਹੈ ਲੈ ਆਇਆ ਲੈ ਆਇਆ ਲੈ ਆਇਆ, ਝੂਟੇ ਜੇ ਮਾਰਦਾ। ਹੁਣ ਆ ਗਿਆ ਕੰਧ ਚੱਕਦੀ ਹੈ।
ਝੋਟੀ ਦਾ ਕਿਤੇ ਫੇਰ ਨਾ ਦੇਖੀ ਤੇ ਭੈਣ ਦਾ।
ਤਾਜੀ ਭਰਤ ਪਈ ਆ
ਉਹ ਕਹਿੰਦਾ ਗਾਨ ਗਾ ਗਿਆ, ਉਹ ਕਰਦਾ ਗਾਨ ਗਾ ਗਿਆ।
ਹੈ। ਡਰਾਈਵਰ ਚੇਂਜ ਫੇਰ ਹੋ ਗਿਆ। ਏ ਨਹੀਂ ਯਾਰ ਨੇ ਕਲੱਬ ਵੀ ਛੱਡਤਾ ਉਹ ਸਿੱਧਾ ਹੀ। ਓਏ ਇੱਥੋਂ ਪਰੇ ਹੋ ਜਾ ਓਏ, ਪਰੇ ਪਰੇ। ਕਰਤਾ ਕੰਮ ਕਰਤਾ ਕੰਮ।
ਉਰੀ ਲਾ ਦੇ, ਚੱਕ ਦੇ।
ਨਾ ਨਾ ਲਾਉਣੀ
ਓਏ ਹੁਣ ਰੋਕੀ ਕਾਹਨੂੰ ਜਾਣ ਦੇ ਜਾਂਦਾ।
ਕਹਾਂ ਵੀ ਨਹੀਂ ਜਾਣੀ।
ਭਰੋਲੇ ਲੈ ਕੇ ਜਾਣੀ ਆ ਇਹ।
ਧਨੌਲੇ ਤਾਂ ਗਈ ਖੜੀ ਆ। ਐ ਓਏ ਧਨੌਲੇ ਤਾਂ ਗਈ ਖੜੀ ਆ, ਤੁਸੀਂ ਮਾਰ ਗੇਰ ਚੱਲ ਇੱਧਰ ਹੋ ਜਾ ਤੂੰ।
ਹੁਣ ਨਹੀਂ ਕੱਢਦਾ ਇਹ।
ਹੈਂ
ਇਹ ਕਿਹੜਾ ਪਚਵੰਜਾ ਯਾਰ ਅੱਠ ਸੌ।
ਉਹਨੇ ਜੇਸੀਬੀ ਮੂਹਰੇ ਲਾਉਣੀ ਸੀ ਯਾਰ।
ਅੱਠ ਸੌ ਪਚਵੰਜਾ ਨੀਗਾ ਹੈ ਓਏ।
ਹਾਂ ਨਾ ਮੈਂ
ਠੀਕ ਆ, ਉਹ ਪਚਵੰਜਾ ਉਹ ਖੜੇ ਨੇ।
ਕਿਹਨੂੰ ਮਰੇ ਲਾ ਕੇ
ਉਹ ਪਰਾਂ ਨੂੰ ਰੱਖੀ ਓਏ।
ਪਹਿਲਾਂ ਹਾਈ ਉਹ ਖੜਾ ਅੱਠ ਸੌ, ਉਹ ਖੜਾ ਬਾਈ ਅੱਠ ਸੌ ਪਚਵੰਜਾ।
ਨਾ ਤੇ ਪਹਿਲਾ ਹਾਈ ਲਾ ਲਾ ਹੁਣ ਤਾਂ।
ਉਧਰ ਮਾਰ ਕੈਮਰਾ, ਮਦਰੀ ਨੇ ਦਿੱਤਾ ਉਹ ਉਹ ਮੰਦਰ ਨੇ ਦਿੱਤਾ ਭੈਣੀ ਵਾਲੇ ਨੇ।
ਆ ਆ ਵੀ ਖੜਾ ਝੋਟਾ ਇੱਧਰ।
ਉਤਰਿਆ ਜੇਸੀਬੀ ਦਾ ਡਰਾਈਵਰ ਫੇਰ ਕੱਢੂਗਾ।
ਇਹ ਕੱਢੂ ਫੇਰ। ਕੱਢ ਦੇ ਯਾਰ, ਆਹ ਕੰਧ ਢਾਤੀ ਪਹਿਲਾਂ ਇਹਨੇ।
ਉਹ ਆ ਗਏ ਘਰ ਵਾਲੇ ਵੀ। ਚੱਲ ਮਰਵਾ
ਲੜਾਈ ਤੇ ਲੜਾਈ ਹੋ। ਮੈਂ ਨਹੀਂ ਬਹਿੰਦਾ, ਚੱਲ ਮਾਰ ਗੇਰ।
ਬਾਈ। ਇਹ ਪਹਿਲਾਂ ਕੰਮ ਕੀ ਆ, ਪੱਧਰ ਕਰਕੇ ਜਾਣਾ ਸੀਗਾ।
ਓਏ ਜੇਸੀਬੀ ਲਾ, ਮੈਂ ਬਹਿਣਾ ਇੱਥੇ।
ਜੇ ਪੱਧਰ ਕਰੀ ਹੁੰਦੀ ਨਾ ਪਈ ਟਰੈਕਟਰ ਲੰਘ ਜਾਂਦੇ।
ਉਹ ਲਾਈ ਨੀ ਮੂਰੇ।
ਗੱਲ ਲੱਗੀ।
Back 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 back.
ਇਹ ਉਹੀ ਟਰਾਲੀ ਜਿਹੜੀ ਆਪਾਂ ਲੈਂਦੇ ਸੀ,
ਹਾਂ ਆਪਾਂ ਤਾਂ ਉਹ ਲੈ ਲਈ ਓਏ।
ਆਪਾਂ ਹੁਣ ਉਹ ਲੈ ਲਈ। ਏ
ਨਾ ਨਿਕਲ ਜਾਊ ਬਾਕੀ।
ਉਹ ਟੈਂਕੀ ਤੇ ਪਾਵਰ ਪਲੱਸ ਲਿਖਿਆ ਹੋਇਆ ਹੁਣ ਤਾਂ ਮਾਰ ਇਹਦਾ ਹਜੂਕਾ ਗੇਰ ਗਿਆ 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 ਜਾਣ। ਬਾਈਕ ਬਾਈਕ ਗਾਹਾਂ। ਓਏ ਕਹੀ ਨਾਲ ਆਹ ਕੱਢ ਦੇ ਇੱਥੋਂ ਥੋੜਾ ਜਿਹਾ। ਬਾਈਕ ਬਾਈਕ ਹਾਂ ਖਿੱਚੀ ਆਉਂਦਾ।
ਉਹ ਬਸ ਬਾਲੀ ਨਾ ਬੈਕ ਕਰੀ, ਕੰਧ ਤੇ ਆਊ। ਬਸ ਬਸ ਬਸ, ਉਹ ਬਸ ਕੰਧ ਤੇ ਹੋ ਗਈ। ਐ ਦੱਬ ਲਾ ਬ੍ਰੇਕ ਇਹਦਾ ਐ ਨੂੰ। ਜਾ ਜਾ ਜਾ।
ਗਿਆ ਗਿਆ ਗਿਆ। ਉਰੇ ਨੂੰ ਰੱਖ, ਉਰੇ ਨੂੰ ਓਏ, ਉਰੇ ਨੂੰ, ਉਰੇ ਨੂੰ। ਸਿੱਟਤਾ ਸਿੱਟਤਾ। ਗਿਆ ਗਿਆ ਗਿਆ। ਚੱਕ ਵੀ ਐ ਤੋਂ ਨਹੀਂ ਸੀ ਨਿਕਲਦੀ ਟਰਾਲੀ ਡਰਾਈਵਰ ਤੋਂ, ਕੱਚਾ ਹੈਗਾ ਡਰਾਈਵਰ ਹੈ। ਗਿਆਨੀ ਗਿਆਨੀ ਐਵੇਂ ਉਹ ਕਰਤਾ ਓਏ।
ਆ ਦੇਖ, ਆ ਦੇ ਪਹਿਲਾਂ ਇੱਥੇ ਚੜਦੇ
ਆਓ ਦੇ ਉਹ ਲਿਆ ਹੈ, ਪਹਿਲਾਂ ਉੱਥੇ ਨਹੀਂ ਸਿੱਟਤੀ, ਉਹ ਕੰਧ ਚੱਕਦੀ ਐ।
ਹੋਰ। ਥਾਪੀ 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 ਪੁੱਤਰਾ।